ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਐਨ ਐਚ ਸੱਤ ਨੈਸ਼ਨਲ ਕਾਲਾ ਝਾੜ ਚੌਂਕੀ ਦੇ ਨਜ਼ਦੀਕ ਅੱਜ ਇੱਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਕਿ ਸਵਿਫਟ ਕਾਰ ਤੇ ਆਟੋ ਰਿਕਸ਼ਾ ਦੇ ਵਿੱਚ ਟੱਕਰ ਦਾ ਜਾਣਕਾਰੀ ਪ੍ਰਾਪਤ ਹੈ। ਮਿਲੀ ਜਾਣਕਾਰੀ ਅਨੁਸਾਰ ਸਵਿਫਟ ਗੱਡੀ ਅਤੇ ਆਟੋ ਰਿਕਸ਼ਾ ਜੋ ਪਟਿਆਲੇ ਤੋਂ ਸੰਗਰੂਰ ਵੱਲ ਨੂੰ ਜਾ ਰਹੇ ਸਨ, ਇਹ ਦੋਏ ਗੱਡੀਆਂ ਪਿੱਛੋਂ ਆ ਕੇ ਸਵਿਫਟ ਗੱਡੀ ਵੱਲੋਂ ਆਟੋ ਰਿਕਸ਼ਾ ਦੇ ਵਿੱਚ ਟੱਕਰ ਵੱਜੀ ਹੈ। ਹਾਲੇ ਇਹ ਜਾਣਕਾਰੀ ਪ੍ਰਾਪਤ ਹੋਈ ਹੈ, ਹਾਲੇ ਪੁਖਤਾ ਜਾਣਕਾਰੀ ਨਹੀਂ ਮਿਲੀ, ਪਰ ਪ੍ਰਾਪਤ ਜਾਣਕਾਰੀ ਅਨੁਸਾਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜੋ ਆਟੋ ਰਿਕਸ਼ਾ ਹੈ ਬੈਟਰੀ ਵਾਲਾ, ਉਸ ਦੇ ਮਗਰ ਈ ਰਿਕਸ਼ਾ ਦੇ ਮਗਰ ਆ ਕੇ ਇਹ ਸਵਿਫਟ ਕਾਰ ਵੱਜੀ ਹੈ। ਅੱਖੀ ਦਰਸ਼ਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੌਕੇ ਦੇ ਜੋ ਆਟੋ ਰਿਕਸ਼ਾ ਦੇ ਵਿੱਚ ਲੇਬਰ ਸੀ, ਜੋ ਜੀਰੀ ਲਗਾਉਣ ਲਈ ਛੱਤੀਸਗੜ੍ਹ ਵਗੈਰਾ ਤੋਂ ਆਈ ਸੀ, ਜੋ ਸੰਗਰੂਰ ਵੱਲ ਨੂੰ ਜਾ ਰਹੀ ਸੀ। ਸਵਿਫਟ ਕਾਰ ਵੀ ਜੋ ਪਟਿਆਲੇ ਤੋਂ ਸੰਗਰੂਰ ਵੱਲ ਨੂੰ ਜਾ ਰਹੀ ਸੀ, ਵਿੱਚੋਂ ਆ ਕੇ ਟੱਕਰ ਵੱਜਦੀ ਹੈ, ਜਿਸ ਦੇ ਨਾਲ ਮਿਲੀ ਜਾਣਕਾਰੀ ਅਨੁਸਾਰ ਇੱਕ ਦੀ ਮੌਕੇ ਤੇ ਹੀ ਮੌਤ ਹੋਣ ਦੀ ਜਾਣ ਦੀ ਜਾਣਕਾਰੀ ਮਿਲੀ ਹੈ। ਇਸ ਮੌਕੇ ਤੇ ਜਿੱਥੇ ਬਾਕੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ, ਜਿੱਥੇ ਕਿ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਰਜਿੰਦਰਾ ਹਸਪੀਟਲ ਦੇ ਭੇਜਿਆ ਗਿਆ ਹੈ, ਜਿੱਥੇ ਕਿ ਸਵਿਫਟ ਕਾਰ ਵਾਲੇ ਦੇ ਵੀ ਕਾਫੀ ਸੱਟਾਂ ਵੱਜਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਗੰਭੀਰ ਸੱਟਾਂ ਲੱਗੀਆਂ ਹਨ, ਜਿੱਥੇ ਕਿ ਕਾਲਾ ਝਾੜ ਚੌਂਕੀ ਦੀ ਪੂਰੀ ਟੀਮ ਵੱਲੋਂ ਹਿੰਮਤ ਕਰਦੇ ਹੋਇਆਂ ਉਹਨਾਂ ਵੱਲੋਂ ਜਿੱਥੇ ਜ਼ਖਮੀਆਂ ਨੂੰ ਫੌਰਨ ਰਜਿੰਦਰਾ ਹਸਪੀਟਲ ਰੈਫਰ ਕੀਤਾ ਗਿਆ ਹੈ। ਉਸ ਦੇ ਅਤੇ ਆਟੋ ਰਿਕਸ਼ਾ ਜੋ ਬਾਹਰ ਕੱਢੇ ਗਿਆ, ਉਹਨਾਂ ਨੇ ਕਿਵੇਂ ਜਾਣਕਾਰੀ ਦਿੱਤੀ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਗੱਡੀ ਦਾ ਕਾਫੀ ਨੁਕਸਾਨ ਤੇ ਆਟੋ ਰਿਕਸ਼ਾ ਦਾ ਕਾਫੀ ਨੁਕਸਾਨ ਹੋਇਆ ਹੈ। ਨਾਮ ਹੈ ਜੀ?
ਹਿੰਮਤ ਸਿੰਘ।
ਕੀ ਗੱਲ ਹੋਈ ਹੈ ਜੀ?
ਇਹ ਅਸੀਂ ਜੀਰੀ ਲਾ ਵਾਹਨ ਤਿਆਰ ਕਰ ਰਹੇ ਸੀ ਉਰੇ ਆਪਣਾ। ਇਹ ਦੋ ਈ ਰਿਕਸ਼ਾ ਸੀ ਆਪਣੇ, ਪਟਿਆਲੇ ਕਨੀ ਤੋਂ ਆ ਰਹੇ ਸੀ, ਪ੍ਰਵਾਸੀ ਸੀ, ਉੱਤਰਾਖੰਡ ਤੋਂ ਆਏ ਹੋਏ ਸੀ। ਇਹ ਪਿੱਛੇ ਆ ਸਵਿਫਟ ਆ ਰਹੀ ਸੀ, ਬੈਕ ਤੋਂ ਹਿੱਟ ਕਰਿਆ ਤੇ ਉਹ ਟੈਂਪੂ ਪਿੱਛੇ ਆ ਸਵਿਫਟ ਈ ਰਿਕਸ਼ਾ ਦੋ ਚਾਰ ਲੋਟਨੀਆਂ ਖਾ ਗਿਆ। ਫਿਰ ਉਹਦੇ ਵਿੱਚੋਂ ਜਦ ਕੱਢੀਆਂ, ਅਸੀਂ ਭੱਜ ਕੇ ਆਏ, ਦੋ ਤਾਂ ਕਾਫੀ ਸੀਰੀਅਸ ਨੇ ਉਹਦੇ ਵਿੱਚੋਂ, ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਕਿ ਉਹ ਬਚ ਸਕਣ। ਹਾਂ।
ਤੇ ਕਿੰਨੇ ਕੁ ਬੰਦੇ ਸੀ ਰਿਕਸ਼ਾ ਦੇ ਵਿੱਚ?
ਦੋ ਹੀ ਰਿਕਸ਼ਾ ਸੀ, ਇੱਕ ਇੱਕ ਰਿਕਸ਼ਾ ਦੇ ਵਿੱਚ ਮੈਨੂੰ ਪੰਜ ਛੇ ਜਣੇ ਹੈਗੇ ਸੀ ਜੀ, ਇੱਕ ਅੱਗੇ ਸੀ, ਇੱਕ ਪਿੱਛੇ ਸੀ ਜੀ।
ਇਹ ਸਵਿਫਟ ਦੇ ਵਿੱਚ ਕਿੰਨੇ ਕੁ ਜਾਣੇ ਸੀ?
ਸਵਿਫਟ ਇਕੱਲਾ ਮੁੰਡਾ ਸੀ ਜੀ।
ਪਤਾ ਲੱਗਿਆ ਕੋਈ ਸਵਿਫਟ ਵਾਲਾ ਕਿੱਥੇ ਦਾ ਕੋਈ?
ਮੁੰਡਾ ਹੁਣ ਚੌਂਕੀ ਵਾਲੇ ਲੈ ਗਏ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ। ਮੁੰਡੇ ਦੇ ਕੋਈ ਸੱਟ ਫੇਟ ਕੁਛ ਨਹੀਂ ਲੱਗੀ ਮੁੰਡੇ ਦੇ।
ਹਾਂ, ਜਿਹੜੇ ਟੈਂਪੂ ਦੋ ਸੀ ਜੀ, ਇੱਕ ਦੇ ਫੱਟੜ ਹੋਏ ਨੇ?
ਹਾਂ, ਇੱਕ ਇੱਕ ਹਾਂ, ਇੱਕ ਫੱਟੜ ਹੋਇਆ। ਹਾਂ, ਗੱਡੀ ਨੇ ਕੋਈ ਬ੍ਰੇਕ ਨਹੀਂ ਮਾਰੀ, ਸਮਕਾ ਟੈਂਪੂ ਦੋ ਚਾਰ ਲੋਟੀਆਂ ਖਾਇਆ, ਉਹਦੇ ਬਾਅਦ ਡੈੱਡ ਬੋਡੀਆਂ, ਇੱਕ ਵਿਚਾਰਾ ਔਨ the spot 'ਤੇ ਪੂਰੇ ਹੋ ਗਏ। ਉਹ ਤੋਂ ਬਾਅਦ ਟੂਲ ਪਲਾਜ਼ੇ ਦੀ ਗੱਡੀ ਆਈ, ਫਿਰ ਉਹਨਾਂ ਨੇ ਅਸੀਂ ਉਹ ਲੱਦਿਆ, ਫਿਰ ਉਹ ਭੇਜਿਆ ਹਸਪੀਟਲ।
ਇਹ ਵੀ ਸਵਿਫਟ ਵਗੈਰਾ ਦਾ ਕੋਈ ਲੱਗਾ ਵੀ ਨਸ਼ਾ ਨੁਸ਼ਾ ਵਗੈਰਾ ਤਾਂ ਨਹੀਂ ਕਰਿਆ ਹੋਇਆ ਜੀ ਕੋਈ ਅੰਦਾਜ਼ਾ ਕੋਈ?
ਸਾਨੂੰ ਤਾਂ ਦੇਖਿਆ ਨਹੀਂ ਜੀ ਮੁੰਡਾ, ਸਾਡੇ ਉਹਨਾਂ ਦਾ ਲੈ ਗਏ ਸੀ ਪੁਲਿਸ ਵਾਲੇ।
ਹਾਂਜੀ, ਕੀ ਨਾਮ ਹੈ ਜੀ?
ਐਲਐਸਸੀ ਕਰਮਜੀਤ ਕੌਰ, ਨੰਬਰ ਛੱਬੀ, ਚੌਂਕੀ ਕਾਲਾਝਾੜ।
ਮੈਡਮ, ਕੀ ਗੱਲ ਹੋਈ ਸੀ?
ਆਪਣੇ ਨੈਸ਼ਨਲ ਹਾਈਵੇ ਤੇ ਐਕਸੀਡੈਂਟ ਹੋ ਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਸਾਰੀ ਟੀਮ ਮੌਕੇ ਤੇ ਪਹੁੰਚ ਗਈ ਤੇ ਮੌਕੇ ਤੇ ਜਾ ਕੇ ਜੋ ਦੇਖਿਆ, ਐਕਸੀਡੈਂਟ ਸੀਰੀਅਸ ਸੀਗਾ ਤੇ ਨਾਲ ਦੀ ਨਾਲ ਇੱਕ ਸੌ ਅੱਠ ਐਂਬੂਲੈਂਸ ਬੁਲਾਈ, ਉਹਨਾਂ ਨੂੰ ਫਸਟ ਏਡ ਦੇ ਕੇ ਨਾਲ ਦੀ ਨਾਲ ਐਸਐਸਐਫ ਨੂੰ ਵੀ ਫੋਨ ਕੀਤਾ ਸੀਗਾ, ਡੈੱਡ ਬੋਡੀ ਉਹਦੇ 'ਤੇ ਰਖਾਤੀ ਸੀ ਤੇ ਇੱਕ ਸੌ ਅੱਠ ਐਂਬੂਲੈਂਸ ਸੀ ਜਿਹੜੀ, ਉਹ 'ਚ ਜਿੰਨੇ ਜ਼ਖਮੀ ਸੀਗੇ ਸਾਰੇ ਰਜਿੰਦਰਾ ਹਸਪੀਟਲ ਆਪਾਂ ਨੇ ਪਹੁੰਚਦੇ ਕਰਤੇ ਸੀਗੇ।
ਮੈਡਮ, ਗੱਲ ਕਰੀ ਤੇ ਜਾ ਕਿੱਧਰ ਨੂੰ ਰਹੇ ਸੀ ਕੋਈ ਜੀ?
ਜਾਂ ਪਟਿਆਲੇ ਤੋਂ ਭਵਾਨੀਗੜ੍ਹ ਸਾਈਡ ਸੀ ਦੋਨੋਂ ਹੀ, ਸਵਿਫਟ ਕਾਰ ਵੀ ਤੇ ਥ੍ਰੀ ਵੀਲਰ ਵੀ।
ਅ, ਕਾਰ ਦੇ ਵਿੱਚ ਕਿੰਨੇ ਕੁ ਬੰਦੇ ਸੀਗੇ ਜੀ?
ਕਾਰ ਦੇ ਵਿੱਚ ਸਿੰਗਲ ਪਰਸਨ ਸੀ।
ਅ, ਜਿਹੜਾ ਟੈਂਪੂ ਸੀ ਉਹਦੇ ਵਿੱਚ ਕੋਈ ਪਤਾ?
ਟੈਂਪੂ ਦੇ ਵਿੱਚ ਦੋ ਆਟੋ ਸੀਗੇ, ਇੱਕ ਦਾ ਐਕਸੀਡੈਂਟ ਨਹੀਂ ਹੋਇਆ। ਅ, ਮਤਲਬ ਟੋਟਲ ਗਿਆਰਾਂ ਸਵਾਰੀਆਂ ਸੀਗੀਆਂ, ਜਿਹਦਾ ਐਕਸੀਡੈਂਟ ਹੋਇਆ ਉਹਦੇ ਵਿੱਚ ਪੰਜ ਸਵਾਰੀਆਂ ਸੀ।
ਬਾਕੀ ਜਾਂਚ ਦੇ ਅਧੀਨ ਹੈ?
ਬਾਕੀ ਜਾਂਚ ਦੇ ਅਧੀਨ ਨੇ ਜੀ। ਇੰਚਾਰਜ ਸਾਹਿਬ ਨਾਲ ਗਏ ਹੋਏ ਆ, ਉਹਦੇ ਰਿਗਾਰਡਿੰਗ ਗਏ।